ਕਣਕ ਦੀ ਪੈਦਾਵਾਰ ਵਧਾਈ, ਚਾਵਲ ਦੀ ਪੈਦਾਵਾਰ ਵਧਾਈ, ਤਾਂ ਕਿ ਸਾਡੇ ਭਰਾ, ਚਾਹੇ ਉਹ ਬਿਹਾਰ 'ਚ ਵੱਸਦੇ ਨੇ, ਚਾਹੇ ਉਹ ਰਾਜਸਥਾਨ 'ਚ ਵੱਸਦੇ ਨੇ, ਚਾਹੇ ਉਹ ਉੜੀਸਾ 'ਚ ਵੱਸਦੇ ਨੇਗੇ, ਉਹਨਾਂ ਦਾ ਵੀ ਪੇਟ ਭਰ ਕੇ ਖਾਣਾ ਮਿਲ ਸਕੇ। ਪਰ ਅੱਜ ਭਾਰਤੀ ਜਨਤਾ ਪਾਰਟੀ, ਕੇਂਦਰ ਸਰਕਾਰ ਪੰਜਾਬ ਨੂੰ ਮਾਰਨ ਦਾ ਯਤਨ ਕਰ ਰਹੀ ਆ। ਪੰਜਾਬ ਦੇ ਆਵਾਮ ਨੂੰ, ਪੰਜਾਬ ਦੇ ਲੋਕਾਂ ਨੂੰ, ਸਮੁੱਚੀ ਪੰਜਾਬੀਅਤ ਨੂੰ ਮਾਰਨ ਦਾ ਯਤਨ ਕਰ ਰਹੀ ਆ। ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਚੋਂ ਬਣਦਾ ਪਾਣੀ ਆ, ਉਹ ਆਪਣਾ ਆਲਰੇਡੀ ਉਹਨਾਂ ਨੇ ਯੂਜ਼ ਕਰ ਲਿਆ, ਉਹਨਾਂ ਨੇ ਆਲਰੇਡੀ ਆਪਣਾ ਵਰਤ ਲਿਆ। ਜੇ ਮੈਂ ਰਾਜਸਥਾਨ ਦੀ ਗੱਲ ਕਰਾਂ, ਰਾਜਸਥਾਨ ਨੂੰ ਤਿੰਨ ਹਜ਼ਾਰ ਤਿੰਨ ਸੌ ਅਠਾਨਵੇਂ ਐਮਏਐਫ ਪਾਣੀ, ਪੰਜਾਬ ਨੂੰ ਪੰਜ ਹਜ਼ਾਰ ਪੰਜ ਸੌ ਬਾਰਾਂ ਐਮਏਐਫ ਪਾਣੀ, ਹਰਿਆਣਾ ਨੂੰ ਦੋ ਹਜ਼ਾਰ ਨੌ ਸੌ ਸਤਾਸੀ ਐਮਏਐਫ ਪਾਣੀ। ਇਹ ਪਾਣੀ ਜਿਹੜਾ ਵੀਹ ਸੌ ਤੇਈ ਚੌਵੀ ਦਾ ਸ਼ੇਅਰ ਆ, ਇਹ ਸ਼ੇਅਰ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਚੋਂ ਬਣਦਾ, ਡੈਮ ਚੋਂ ਬਣਦਾ ਪਾਣੀ ਆ, ਉਹ ਇਸ ਤਰ੍ਹਾਂ ਵੰਡਿਆ ਹੋਇਆ ਹੈਗਾ। ਇਸ ਤਰ੍ਹਾਂ ਕਾਨੂੰਨ ਦੇ ਮੁਤਾਬਕ, ਜਿਸ ਕਾਨੂੰਨ ਨੂੰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਬਣਾਇਆ, ਅੱਗੇ ਚੱਲ ਕੇ ਬੋਰਡਾਂ ਦੇ ਕਾਨੂੰਨ, ਸੰਸਥਾਵਾਂ ਦੇ ਕਾਨੂੰਨ ਉਸੇ ਕਾਨੂੰਨ ਦੇ ਤਹਿਤ ਬਣੇ। ਮੈਂ ਸਮਝਦਾ ਅੱਜ ਭਾਰਤੀ ਜਨਤਾ ਪਾਰਟੀ ਉਸ ਕਾਨੂੰਨ ਦੀ ਘੋਰ ਉਲੰਘਣਾ ਕਰ ਰਹੀ ਆ। ਜੇ ਮੈਂ ਰਾਜਸਥਾਨ ਦੀ ਗੱਲ ਕਰਾਂ, ਜਿਹੜਾ ਅਲਾਟਡ ਸ਼ੇਅਰ ਆ ਉਹ ਤਿੰਨ ਹਜ਼ਾਰ ਤਿੰਨ ਸੌ ਅਠਾਨਵੇਂ, ਹੁਣ ਤੱਕ, ਅੱਜ ਤੱਕ ਕਿੰਨਾ ਵਰਤ ਲਿਆ? ਤਿੰਨ ਹਜ਼ਾਰ ਸੱਤ ਸੌ ਅਠੱਤੀ। ਤਿੰਨ ਹਜ਼ਾਰ ਤਿੰਨ ਸੌ ਅਠਾਨਵੇਂ ਸ਼ੇਅਰ ਜਿਹੜਾ ਗਾ ਪਾਣੀ ਦਾ ਰਾਜਸਥਾਨ ਨੂੰ ਅਲਾਟਡ ਆ, ਪਰ ਹੁਣ ਤੱਕ ਕਿੰਨਾ ਯੂਜ਼ ਕਰ ਲਿਆ ਉਹਨਾਂ ਨੇ? ਸੈਂਤੀ ਸੌ ਅਠੱਤੀ ਐਮਏਐਫ, ਯਾਨੀ ਕਿ ਆਪਣਾ ਪਾਣੀ ਉਹਨਾਂ ਨੇ ਇੱਕ ਸੌ ਦਸ ਪਰਸੈਂਟ, ਯਾਨੀ ਕਿ ਦਸ ਪਰਸੈਂਟ, ਦਸ ਪਰਸੈਂਟ ਐਕਸਟਰਾ ਪਾਣੀ ਜਿਹੜਾ ਉਹ ਰਾਜਸਥਾਨ ਨੇ ਯੂਜ਼ ਕਰ ਲਿਆ। ਜਿਹੜਾ ਪਾਣੀ ਉਹਨਾਂ ਨੂੰ ਅਲਾਟਡ ਆ, ਉਹਦੇ ਤੋਂ ਵੀ ਦਸ ਪਰਸੈਂਟ ਵੱਧ ਪਾਣੀ ਜਿਹੜਾ ਰਾਜਸਥਾਨ ਨੇ ਜਿਹੜਾ ਯੂਜ਼ ਕਰ ਲਿਆ, ਵਰਤੋਂ ਚ ਲਿਆ। ਇਸੇ ਤਰੀਕੇ ਜੇ ਪੰਜਾਬ ਦੀ ਗੱਲ ਕਰੀਏ, ਕਿਉਂਕਿ ਸਥਿਤੀ ਸਭ ਨੇ ਸਾਫ਼ ਹੋਣੀ ਚਾਹੀਦੀ ਆ, ਜੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਨੇ ਪੰਜ ਹਜ਼ਾਰ ਪੰਜ ਸੌ ਬਾਰਾਂ ਐਮਏਐਫ ਪਾਣੀ ਜਿਹੜਾ ਪੰਜਾਬ ਨੂੰ ਅਲਾਟਡ ਆ, ਔਰ ਉਹਦੇ ਵਿੱਚੋਂ ਪੰਜਾਬ ਨੇ ਚਾਰ ਹਜ਼ਾਰ ਨੌ ਸੌ ਪੱਚੀ, ਉਣੰਜਾ ਸੌ ਪੱਚੀ ਐਮਏਐਫ ਪਾਣੀ ਜਿਹੜਾ ਉਹ ਪੰਜਾਬ ਨੇ ਯੂਜ਼ ਕਰ ਲਿਆ, ਯਾਨੀ ਪੰਜਾਬ ਨੇ ਨੜਿੰਨਵੇਂ, ਉਨਾਨਵੇਂ ਪਰਸੈਂਟ ਪਾਣੀ ਜਿਹੜਾ ਉਹ ਪੰਜਾਬ ਨੇ ਆਪਣਾ ਵਰਤ ਲਿਆ, ਯਾਨੀ ਕਿ ਹਜੇ ਵੀ ਪੰਜਾਬ ਦਾ ਗਿਆਰਾਂ ਫੀਸਦੀ ਪਾਣੀ ਅਸੀਂ ਵਰਤਣਾਗਾ। ਇੱਕੀ ਮਈ ਤੱਕ, ਇੱਕੀ ਮਈ ਤੱਕ ਅਸੀਂ ਗਿਆਰਾਂ ਫੀਸਦੀ ਪਾਣੀ ਜਿਹੜਾ ਆਪਣਾ ਪੰਜਾਬ ਹੋਰ ਵਰਤ ਸਕਦਾਗਾ ਡੈਮ ਦੇ ਅੰਦਰੋਂ। ਔਰ ਜੇ ਮੈਂ ਹਰਿਆਣਾ ਦੀ ਗੱਲ ਕਰਾਂ, ਸਾਡੇ ਗੁਆਂਢੀ ਸਟੇਟ ਦੀ ਗੱਲ ਕਰੀਏ, ਉਹਨਾਂ ਨੂੰ ਅਲਾਟਡ ਪਾਣੀ ਜਿਹੜਾ ਗਾ ਉਹ ਦੋ ਹਜ਼ਾਰ ਨੌ ਸੌ ਸਤਾਸੀ ਆ, ਦੋ ਹਜ਼ਾਰ ਨੌ ਸੌ ਸਤਾਸੀ ਐਮਏਐਫ ਪਾਣੀ ਐਮਏਐਫ ਪਾਣੀ ਜਿਹੜਾ ਉਹਨਾਂ ਨੂੰ ਅਲੋਟਡ ਆ, ਉਹਨਾਂ ਨੇ ਕਿੰਨਾ ਵਰਤ ਲਿਆ ਹੁਣ ਤੱਕ? ਤਿੰਨ ਹਜ਼ਾਰ ਇਕਾਨਵੇਂ ਐਮਏਐਫ। ਹਰਿਆਣਾ ਨੇ ਤਿੰਨ ਹਜ਼ਾਰ ਇਕਾਨਵੇਂ ਐਮਏਐਫ ਪਾਣੀ ਜਿਹੜਾ ਉਹ ਯੂਜ਼ ਕਰ ਲਿਆ, ਯਾਨੀ ਕਿ ਇੱਕ ਸੌ ਤਿੰਨ ਫੀਸਦੀ। ਸੌ ਪਰਸੈਂਟ ਅਸੀਂ ਪਾਣੀ ਸੌ ਪਰਸੈਂਟ ਅਸੀਂ ਪਾਣੀ ਜਿਹੜਾ ਬਣਦਾ ਪਾਣੀ ਆ, ਬਣਦਾ ਹਿੱਸਾ, ਉਹ ਹਰਿਆਣਾ ਨੂੰ ਦੇ ਚੁੱਕੇ ਆ। ਸੌ ਪਰਸੈਂਟ ਪਾਣੀ ਵਰਤਣ ਤੋਂ ਬਾਅਦ ਵੀ ਤਿੰਨ ਫੀਸਦੀ ਪਾਣੀ ਬਤੌਰ ਛੋਟਾ ਭਰਾ ਹਰਿਆਣਾ ਨੂੰ ਅਸੀਂ ਦੇ ਚੁੱਕੇ ਹਾਂ। ਯਾਨੀ ਜਿਹੜਾ ਪਾਣੀ ਉਹਨਾਂ ਨੂੰ ਅਲਾਟ ਆ, ਰਾਜਸਥਾਨ ਨੂੰ ਦਸ ਫੀਸਦੀ ਔਰ ਹਰਿਆਣਾ ਨੂੰ ਤਿੰਨ ਫੀਸਦੀ ਜਿਹੜਾ ਅਸੀਂ ਪਾਣੀ ਆ ਉਹ ਅਸੀਂ ਦੇ ਚੁੱਕੇ ਆ, ਜਦਕਿ ਸਾਡਾ ਪਾਣੀ ਜਿਹੜਾ ਉਹ ਹੁਣ ਤੱਕ ਬਚਦਾ ਕਿੰਨਾ ਗਾ? ਗਿਆਰਾਂ ਫੀਸਦੀ ਪੰਜਾਬ ਦਾ ਪਾਣੀ ਆ। ਇਸੇ ਤਰੀਕੇ ਮੈਂ ਡੈਮ ਦੀ ਗੱਲ ਕਰਾਂ ਕਿ ਭਾਖੜਾ ਡੈਮ, ਭਾਖੜਾ ਡੈਮ ਦੇ ਵਿੱਚ ਮੈਕਸਿਮਮ ਲੈਵਲ ਕਿੰਨਾ ਗਾ ਉਹਦਾ? ਜਿਹੜਾ ਮੈਕਸਿਮਮ ਲੈਵਲ ਆ ਉਹਦਾ ਸੋਲਾਂ ਸੌ ਅੱਸੀ ਫਿਟ, ਸੋਲਾਂ ਸੌ ਅੱਸੀ ਫੀਟ ਤੱਕ ਪਾਣੀ ਜਿਹੜਾ ਡੈਮ 'ਚ ਭਰਿਆ ਜਾ ਸਕਦਾ ਹੈਗਾ। ਅੱਜ ਕਰੰਟ 'ਚ ਉਹਦੀ ਪੋਜੀਸ਼ਨ ਕੀ ਆ? ਪੰਦਰਾਂ ਸੌ ਸਤਵੰਜਾ ਪੁਆਇੰਟ ਇੱਕ, ਇੱਕ ਹਜ਼ਾਰ ਪੰਜ ਸੌ ਸਤਵੰਜਾ ਪੁਆਇੰਟ ਇੱਕ ਫਿਟ ਤੱਕ ਉਹ ਭਰਿਆ ਹੋਇਆਗਾ। ਯਾਨੀ ਕਿ ਕਿੰਨਾ ਖਾਲੀ ਆ ਅੱਜ ਵੀ ਉਹ ਨੈਗੇਟਿਵ ਦੇ ਅੰਦਰ ਬਾਰਾਂ ਫੀਸਦੀ, ਬਾਰਾਂ ਪੁਆਇੰਟ ਪੰਜ, ਬਾਰਾਂ ਪੁਆਇੰਟ ਪੰਜ ਪਰਸੈਂਟ ਜਿਹੜਾ ਹਜੇ ਵੀ ਅਸੀਂ ਉਸ ਲੈਵਲ ਤੋਂ ਥੱਲੇ ਆਂਗੇ ਡੈਮ ਦੇ ਅੰਦਰੋਂ। ਇਸੇ ਤਰੀਕੇ ਪੌਂਗ ਡੈਮ ਦੀ ਗੱਲ ਕਰੀਏ, ਪੌਂਗ ਡੈਮ 'ਚ ਕਿੰਨਾ ਪਾਣੀ ਹੋ ਸਕਦਾ? ਮੈਕਸਿਮਮ ਲੈਵਲ ਜਿਹੜਾ ਉਹਦਾ ਉਹ ਤੇਰਾਂ ਸੌ ਨੱਬੇ, ਇੱਕ ਹਜ਼ਾਰ ਤਿੰਨ ਸੌ ਨੱਬੇ ਆ। ਉਹ ਕਿੰਨਾ ਗਾ ਅੱਜ? ਬਾਰਾਂ ਸੌ ਤਰਾਨਵੇਂ ਪੁਆਇੰਟ ਤਿਹੱਤਰ। ਜੇ ਆਪਾਂ ਲਾ ਲਈਏ ਬਾਰਾਂ ਸੌ ਚੁਰਾਨਵੇਂ ਲਾ ਲਿਆ, ਬਾਰਾਂ ਸੌ ਚੁਰਾਨਵੇਂ, ਯਾਨੀ ਕਿ ਬੱਤੀ ਪੁਆਇੰਟ ਇੱਕ ਫੀਸਦੀ ਅੱਜ ਵੀ ਅਸੀਂ ਉਹਦੇ 'ਚ ਘੱਟ ਪਾਣੀ ਆ ਸਾਡੇ ਕੋਲੇ ਪੰਜਾਬ 'ਚ। ਪੌਂਗ ਡੈਮ ਦੀ ਗੱਲ ਕਰਦਾ। ਜੇ ਆਪਾਂ ਰਣਜੀਤ ਸਾਗਰ ਡੈਮ ਦੀ ਗੱਲ ਕਰੀਏ ਤਾਂ ਰਣਜੀਤ ਸਾਗਰ ਡੈਮ ਦੇ ਅੰਦਰ ਸਤਾਰਾਂ ਸੌ ਬੱਤੀ ਫਿਟ ਪਾਣੀ ਹੋਣਾ ਚਾਹੀਦਾ, ਉਹਦੇ ਅੰਦਰ ਸੋਲਾਂ ਸੌ ਬਿਆਲੀ ਆ। ਸੋ ਉਹਦੇ ਵਿੱਚ ਵੀ ਲਗਭਗ ਵੀਹ ਪਰਸੈਂਟ ਨੈਗੇਟਿਵ ਦੇ ਵਿੱਚ ਆ। ਸੋ ਅੱਜ ਦੀ ਜਿਹੜੀ ਪੋਜੀਸ਼ਨ ਆ, ਜੋ ਅੱਜ ਦੀ ਪੋਜੀਸ਼ਨ ਆ ਡੈਮਸ ਦੀ, ਜਿਹੜੇ ਡੈਮ ਪੰਜਾਬ ਦੇ ਅੰਦਰ ਨੇ, ਉਹਨਾਂ ਦੇ ਅੰਦਰ ਆਲਰੇਡੀ ਪਾਣੀ ਜਿਹੜਾ ਉਹ ਸ਼ਾਰਟ ਚ ਆ, ਆਲਰੇਡੀ ਪਾਣੀ ਜਿਹੜਾ ਉਹ ਘੱਟ ਆ। ਔਰ ਦੂਸਰੇ ਪਾਸੇ ਸਾਡੀ ਸਰਕਾਰ ਦੀ ਯੋਜਨਾ ਕੀ, ਕਿਉਂਕਿ ਪੰਜਾਬ ਨੇ ਜਿੱਥੇ ਅਸੀਂ ਕੌਮੀ ਅਨਾਜ ਅਨਾਜ ਭੰਡਾਰ ਦੇ ਵਿੱਚ ਵੱਡਾ ਹਿੱਸਾ ਆਪਣਾ ਪੇ ਕਰ ਰਹੇ ਹਾਂ, ਕੰਟਰੀਬਿਊਟ ਕਰ ਰਹੇ ਹਾਂ, ਔਰ ਅਸੀਂ ਆਪਣੇ ਪੰਜਾਬ ਦੇ ਹਰੇਕ ਕਿਸਾਨ ਦੇ ਖੇਤ ਤੱਕ ਪਾਈਪਲਾਈਨਾਂ ਰਾਹੀਂ। ਪਰ ਲੇਕਿਨ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਆ, ਪੰਜਾਬ ਦੇ ਅੰਦਰ ਇੱਕ ਮਜ਼ਬੂਤ, ਇੱਕ ਤਾਕਤਵਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਆ। ਅਸੀਂ ਬਿਲਕੁਲ ਇੱਕ ਬੂੰਦ ਵੀ ਕਿਸੇ ਵੀ ਪ੍ਰਕਾਰ ਦੀ ਜਿਹੜੀ ਆ ਉਹ ਹਰਿਆਣਾ ਨੂੰ ਨਹੀਂ ਜਾਣ ਦੇਵਾਂਗੇ, ਕਿਉਂਕਿ ਅਸੀਂ ਇਹ ਨਹੀਂ ਕਹਿੰਦੇ ਕਿ ਅਸੀਂ ਕਿਸੇ ਦਾ ਹੱਕ ਰੋਕ ਰਹੇ ਹਾਂਗੇ। ਅਸੀਂ ਕਿਸੇ ਦਾ ਹੱਕ ਨਹੀਂ ਰੋਕ ਰਹੇ, ਅਸੀਂ ਕਿਸੇ ਨਾਲ ਧੋਖਾ ਨਹੀਂ ਕਰ ਰਹੇ, ਅਸੀਂ ਕਿਸੇ ਨਾਲ ਫਰੇਬ ਨਹੀਂ ਕਰ ਰਹੇ। ਅਸੀਂ ਜਿਹੜਾ ਆਲਰੇਡੀ ਪਾਣੀ ਬਣਦਾਗਾ ਅਸੀਂ ਦੇ ਚੁੱਕੇ ਹਾਂ। ਇਹ ਤਾਂ ਹੁਣ ਉਹਨਾਂ ਦੀ ਵਿਜ਼ਡਮ ਸੀ, ਹਰਿਆਣੇ ਦੇ ਮੁੱਖ ਮੰਤਰੀ ਨੂੰ ਸੋਚਣਾ ਚਾਹੀਦਾ ਸੀ, ਹਰਿਆਣਾ ਸਰਕਾਰ ਨੂੰ ਸੋਚਣਾ ਚਾਹੀਦਾ ਸੀਗਾ ਕਿ ਪਾਣੀ ਦੀ ਵਰਤੋਂ ਕਿਵੇਂ ਕਰਨੀ ਆ। ਉਹਨਾਂ ਨੇ ਆਪਣੀ ਮੂਰਖਤਾ ਦਿਖਾਈ ਆ, ਉਹਨਾਂ ਨੇ ਆਪਣੀ ਵਿਜ਼ਡਮ ਨਹੀਂ ਦਿਖਾਈ ਕਿ ਪਾਣੀ ਦੀ ਵਰਤੋਂ ਕਿਵੇਂ ਕਰਨੀ ਆ। ਜੇ ਉਹ ਸਹੀ ਪਾਣੀ ਦੀ ਵਰਤੋਂ ਕਰਦੇ, ਪਾਣੀ ਨੂੰ ਵੇਸਟ ਨਾ ਕਰਦੇ, ਪਾਣੀ ਨੂੰ ਅਜ਼ਾਈ ਨਾ ਗਵਾਉਂਦੇ, ਤਾਂ ਮੈਂ ਸਮਝਦਾ ਉਹਨਾਂ ਨੂੰ ਪਾਣੀ ਜਿਹੜਾ ਉਹ ਇੱਕੀ ਮਈ ਤੱਕ ਪੂਰਾ ਉਹਨਾਂ ਦਾ ਯੂਜ਼ ਹੋਣਾ ਸੀਗਾ। ਜੇ ਉਹਨਾਂ ਨੇ ਪਹਿਲਾਂ ਯੂਜ਼ ਕਰ ਲਿਆ, ਇਹਦਾ ਮਤਲਬ ਜਿਹੜਾ ਉਹਨਾਂ ਨੂੰ ਪੀਣ ਵਾਸਤੇ ਪਾਣੀ ਮਿਲਦਾਗਾ, ਜਿਹੜਾ ਪੀਣ ਵਾਸਤੇ ਪਾਣੀ ਮਿਲਦਾਗਾ ਹਰਿਆਣਾ ਨੂੰ, ਉਹਨਾਂ ਨੇ ਕਿਤੇ ਹੋਰ ਵਰਤੋਂ 'ਚ ਲੈ ਕੇ ਗਏ ਨੇ, ਚਾਹੇ ਉਹ ਇੰਡਸਟਰੀ 'ਚ ਵਰਤਿਆ ਗਿਆ, ਚਾਹੇ ਉਹਨਾਂ ਨੇ ਐਗਰੀਕਲਚਰ ਦੇ ਅੰਦਰ ਵਰਤਿਆ ਗਿਆ। ਕਿਉਂਕਿ ਜਿੰਨਾ ਪਾਣੀ ਜਿੰਨਾ ਪਾਣੀ ਜਿਹੜਾ ਅਲਾਟ ਹੁੰਦਾਗਾ ਉਹ ਬਿਲਕੁਲ ਸਫੀਸ਼ੀਐਂਟ ਆ। ਇੱਕ ਸੌ ਪੈਂਤੀ ਲੀਟਰ, ਜੇ ਮੈਂ ਗੱਲ ਕਰਾਂ ਫਰਦਰ ਥੋੜਾ ਜਿਹਾ, ਇੱਕ ਸੌ ਪੈਂਤੀ ਲੀਟਰ ਪਾਣੀ ਜਿਹੜਾ ਹਰ ਇੱਕ ਪਰਸਨ ਲਈ, ਇੱਕ ਮਨੁੱਖ ਦੇ ਲਈ ਸਫੀਸ਼ੀਐਂਟ ਆ। ਇੱਕ ਮਨੁੱਖ ਜਿਹੜਾ ਹਰ ਰੋਜ਼ ਦੀ ਆਪਣੀ ਜ਼ਿੰਦਗੀ ਦੇ ਲਈ ਇੱਕ ਸੌ ਪੈਂਤੀ ਲੀਟਰ ਦੇ ਨਾਲ ਆਪਣਾ ਅੱਛਾ ਅੱਛੇ ਢੰਗ ਨਾਲ ਆਪਣਾ ਗੁਜ਼ਾਰਾ ਕਰ ਸਕਦਾਗਾ। ਸੋ ਉਹਦੇ ਲਈ ਮੈਂ ਸਮਝਦਾ ਸਫੀਸ਼ੀਐਂਟ ਪਾਣੀ ਜਿਹੜਾ ਅਸੀਂ ਹਰਿਆਣਾ ਨੂੰ ਦੇ ਰਹੇ ਹਾਂ ਕਿ ਬਿਲਕੁਲ ਸਫੀਸ਼ੀਐਂਟ ਹੈਗਾ। ਸੋ ਹਰਿਆਣਾ ਨੇ ਆਪਣੇ ਪਾਣੀ ਨੂੰ ਮਿਸਯੂਜ਼ ਕੀਤਾ, ਆਪਣੇ ਪਾਣੀ ਦੀ ਦੁਰਵਰਤੋਂ ਕੀਤੀ, ਉਹਨੂੰ ਕਿਤੇ ਹੋਰ ਵਰਤਿਆ, ਇਸੇ ਗੱਲ ਕਰਕੇ ਅੱਜ ਉਹ ਮੰਗ ਰਿਹਾ ਹੈਗਾ। ਪਰ ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਅੰਦਰ ਆ, ਅਸੀਂ ਬਿਲਕੁਲ ਪਾਣੀ ਨਹੀਂ ਦੇਵਾਂਗੇ, ਕਿਉਂਕਿ ਜਿੰਨਾ ਪਾਣੀ ਬਣਦਾ ਸੀ ਅਸੀਂ ਉਹ ਤੋਂ ਵੱਧ ਉਹਨਾਂ ਨੂੰ ਤਿੰਨ ਪਰਸੈਂਟ ਵੱਧ ਦੇ ਚੁੱਕੇ ਹਾਂ। ਸੋ ਹੁਣ ਮੈਂ ਭਾਰਤੀ ਜਨਤਾ ਪਾਰਟੀ ਦੇ ਉਹਨਾਂ ਅਖੌਤੀ ਲੀਡਰਾਂ ਨੂੰ ਪੁੱਛਣਾ ਚਾਹੁੰਦਾਗਾ, ਜਿਹੜੇ ਪੰਜਾਬ ਦੀ ਧਰਤੀ ਤੇ ਰਹਿੰਦੇ ਨੇਗੇ, ਜਿਹੜੇ ਪੰਜਾਬ ਦਾ ਅੰਨ ਖਾਂਦੇ ਨੇਗੇ, ਜਿਹੜੇ ਪੰਜਾਬ ਦੇ ਲੋਕਾਂ ਦੇ ਨਾਂ ਦੇ ਉੱਤੇ ਪੰਜਾਬ ਦੇ ਲੋਕਾਂ ਦੀਆਂ ਵੋਟਾਂ ਲੈ ਕੇ ਕਈ ਵਾਰ ਦੇਸ਼ ਦੀ ਪਾਰਲੀਮੈਂਟ 'ਚ ਗਏ ਨੇਗੇ ਔਰ ਦੇਸ਼ ਦੀ ਪੰਜਾਬ ਦੀ ਵਿਧਾਨ ਸਭਾ 'ਚ ਆਏ ਨੇ, ਕੀ ਉਹ ਪੰਜਾਬ ਨਾਲ ਗੱਦਾਰੀ ਨਹੀਂ ਕਰ ਰਹੇ? ਕੀ ਉਹ ਪੰਜਾਬ ਨਾਲ ਧੋਖਾ ਨਹੀਂ ਕਰ ਰਹੇ? ਕੀ ਉਹ ਆਪਣੀ ਕੁਰਸੀ ਬਚਾਉਣ ਦੇ ਲਈ, ਕੀ ਉਹ ਸਿਰਫ ਔਰ ਸਿਰਫ ਭਾਰਤੀ ਜਨਤਾ ਪਾਰਟੀ ਦਾ ਹੱਥ ਠੋਕਾ ਬਣਨ ਦੇ ਲਈ ਇਹ ਕੰਮ ਕਰ ਰਹੇ ਨੇਗੇ? ਸੋ ਉਹਨਾਂ ਨੂੰ, ਰਵਨੀਤ ਬਿੱਟੂ ਜੀ ਨੂੰ, ਸੁਨੀਲ ਜਾਖੜ ਜੀ ਨੂੰ ਤੁਰੰਤ ਰਿਜ਼ਾਈਨ ਦੇਣਾ ਚਾਹੀਦਾ, ਤੁਰੰਤ ਭਾਰਤੀ ਜਨਤਾ ਪਾਰਟੀ ਨੂੰ ਛੱਡਣਾ ਚਾਹੀਦਾ, ਕਿਉਂਕਿ ਪੂਰਾ ਪੰਜਾਬ ਦੇਖ ਰਿਹਾ, ਪੂਰੀ ਪੰਜਾਬੀਅਤ ਦੇਖ ਰਹੀ ਆ, ਲੋਕ ਦੇਖ ਰਹੇ ਨੇਗੇ ਕਿ ਕਿਸ ਤਰ੍ਹਾਂ ਰਵਨੀਤ ਬਿੱਟੂ ਜੀ, ਔਰ ਸੁਨੀਲ ਜਾਖੜ ਜੀ ਪੰਜਾਬ ਵਿਰੋਧੀ ਰੋਲ ਨਿਭਾ ਰਹੇ ਨੇ। ਕਿਸ ਤਰ੍ਹਾਂ ਉਹ ਸਾਜ਼ਿਸ਼ ਜਿਹੜੀ ਹਰਿਆਣੇ ਨੇ ਕੇਂਦਰ ਸਰਕਾਰ ਦੇ ਨਾਲ ਰਲੀ ਆ, ਉਹਦੇ ਅੰਦਰ ਇੱਕ ਪ੍ਰਮੁੱਖ ਭਾਈਵਾਲ ਦਾ, ਇੱਕ ਮੇਨ ਕੰਸਪੀਰੇਟਰ ਦਾ ਰੋਲ ਜਿਹੜਾ ਉਹ ਰਵਨੀਤ ਬਿੱਟੂ ਜੀ ਤੇ ਸੁਨੀਲ ਜਾਖੜ ਜੀ ਨਿਭਾ ਰਹੇ ਨੇਗੇ। ਤੇ ਪੂਰਾ ਪੰਜਾਬ ਦੇਖ ਰਿਹਾ ਹੈਗਾ, ਪੂਰੇ ਪੰਜਾਬ ਦੇ ਕਿਸਾਨ ਦੇਖ ਰਹੇ ਨੇਗੇ ਕਿ ਕਿਸ ਤਰ੍ਹਾਂ ਸੁਨੀਲ ਜਾਖੜ ਤੇ ਰਵਨੀਤ ਬਿੱਟੂ ਪੰਜਾਬ ਵਿਰੋਧੀ ਰੋਲ ਨਿਭਾ ਰਹੇ ਨੇ। ਸੋ ਮੈਂ ਸਮਝਦਾ ਉਹਨਾਂ ਨੂੰ ਤੁਰੰਤ ਭਾਰਤੀ ਜਨਤਾ ਪਾਰਟੀ ਤੋਂ ਅਸਤੀਫਾ ਦੇਣਾ ਚਾਹੀਦਾਗਾ, ਤੁਰੰਤ ਉਹਨਾਂ ਨੂੰ ਪੰਜਾਬ ਦਾ ਪੰਜਾਬ ਦੇ ਨਾਲ ਖੜਨਾ ਚਾਹੀਦਾ, ਪੰਜਾਬ ਦੇ ਪਾਣੀਆਂ ਨਾਲ ਖੜਨਾ ਚਾਹੀਦਾ, ਪੰਜਾਬ ਦੇ ਲੋਕਾਂ ਨਾਲ ਖੜਨਾ ਚਾਹੀਦਾ, ਪੰਜਾਬ ਦੇ ਕਿਸਾਨ ਨਾਲ ਖੜਨਾ ਚਾਹੀਦਾ। ਪਰ ਮੈਂ ਬਿਲਕੁਲ ਤੁਹਾਡੇ ਜਰੀਏ ਪੰਜਾਬ ਦੇ ਲੋਕਾਂ ਨੂੰ ਸਪਸ਼ਟ ਕਰਨਾ ਚਾਹੁੰਦਾ ਹਾਂ ਕਿ ਬਿਲਕੁਲ ਡੈਮ ਨੂੰ ਕੋਈ ਆਂਚ ਨਹੀਂ ਆਉਣ ਦੇਵਾਂਗੇ। ਡੈਮ ਦੀ ਸੁਰੱਖਿਆ, ਡੈਮ ਜਿਹੜੇ ਨੇ ਸਾਰੇ ਉਹ ਸੁਰੱਖਿਅਤ ਹੱਥਾਂ ਦੇ ਵਿੱਚ ਨੇਗੇ, ਉਹਨਾਂ ਦੀ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਗਏ ਨੇਗੇ। ਕਿਸੇ ਨੂੰ ਵੀ ਅਸੀਂ ਪਾਣੀ ਨਹੀਂ ਦੇਣ ਦੇਵਾਂਗੇ, ਕਿਉਂਕਿ ਇਹਦੇ ਉੱਤੇ ਸਾਡਾ ਹੱਕ ਆ, ਪੰਜਾਬ ਦੇ ਲੋਕਾਂ ਦਾ ਹੱਕ ਆ, ਸੋ ਉਹਨੂੰ ਬਿਲਕੁਲ ਅਸੀਂ ਨਹੀਂ ਜਾਣ ਦੇਵਾਂਗੇ।
ਚੀਮਾ ਸਾਹਿਬ, ਇੱਕ ਹੁਣ ਚੀਮਾ ਸਾਹਿਬ, ਇੱਕ ਹੁਣ ਕੰਡੀਸ਼ਨ ਕਲੀਅਰ ਕਰ ਦਿਓ ਕਿ ਕੱਲ ਜੋ ਮੀਟਿੰਗ ਹੋਈ ਸੀ ਸਾਢੇ ਪੰਜ ਘੰਟਿਆਂ ਦੀ BBMB ਦੇ ਵਿੱਚ, ਉਹਦੇ 'ਚ ਕੋਈ ਡਾਇਰੈਕਸ਼ਨ ਦਿੱਤੀਆਂ ਗਈਆਂ ਕਿ ਪੰਜਾਬ ਪਚਾਸੀ ਸੌ ਕਿਊਸਿਕ ਪਾਣੀ ਛੱਡੇ ਹਰਿਆਣਾ ਦੇ ਲਈ?
ਚੀਮਾ ਸਾਹਿਬ, ਜਿਸ ਤਰੀਕੇ ਨਾਲ ਇੰਜੀਨੀਅਰ ਰਾਜਦੀਪ ਸਿੰਘ ਨੂੰ ਰਾਤੋਂ ਰਾਤ ਬਦਲਦਾ ਗਿਆ।
ਸਿੱਧੀਆਂ ਡਾਇਰੈਕਸ਼ਨ ਹੋਈਆਂ ਨੇ?
ਦੇਖੋ, ਕੱਲ ਜਿਹੜੀ ਮੀਟਿੰਗ ਹੋਈ ਸੀ ਉਹਦੇ ਅੰਦਰ ਅਸੀਂ ਪੰਜਾਬ ਸਰਕਾਰ ਵੱਲੋਂ ਆਪਣਾ ਰਿਟਨ ਸਟੈਂਡ ਵੀ ਲਿਖਿਆ, ਰਿਟਨ ਡਾਕੂਮੈਂਟ ਵੀ ਦਿੱਤੇ ਔਰ ਬਿਲਕੁਲ ਉਹਦੇ ਅੰਦਰ ਆਰਗੂਮੈਂਟ ਕੀਤਾ। ਉਸ ਮੀਟਿੰਗ ਦੇ ਅੰਦਰ ਅਸੀਂ ਆਪਣਾ ਪੱਖ ਰੱਖਿਆ ਕਿ ਬਿਲਕੁਲ ਜਿਹੜਾ ਤੁਹਾਡਾ ਬਣਦਾ ਰਾਈਟ ਆ ਉਹ ਤੁਹਾਨੂੰ ਮਿਲ ਚੁੱਕਿਆ ਹੈਗਾ। ਇਹ ਤਾਂ ਸਾਰਾ ਸਾਰੇ ਪੜ੍ਹੇ ਲਿਖੇ ਲੋਕ, ਜੇ ਆਪਾਂ ਹਾਈ ਕੋਰਟ ਦੀ ਗੱਲ ਕਰੀਏ, ਕਾਨੂੰਨ ਦੀ ਗੱਲ ਕਰੀਏ, ਜੇ ਤੁਹਾਨੂੰ ਦਸ ਰੁਪਏ ਮਿਲਣੇ ਚਾਹੀਦੇ ਨੇ ਭਾਈ, ਤੁਹਾਨੂੰ ਦਸ ਰੁਪਏ ਮਿਲ ਗਏ ਤੇ ਤੁਸੀਂ ਗਿਆਰਾਂ ਰੁਪਏ ਦੀ ਕਿਉਂ ਗੱਲ ਕਰਦੇ ਹੋ, ਬਾਰਾਂ ਦੀ ਕਿਉਂ ਗੱਲ ਕਰਦੇ ਹੋ, ਤੇਰਾਂ ਦੀ ਕਿਉਂ ਗੱਲ ਕਰਦੇ ਹੋ? ਸੋ ਜਿੰਨਾ ਅਲੋਟਡ ਪਾਣੀ ਸੀ ਉਹਨਾਂ ਨੂੰ ਮਿਲ ਚੁੱਕਿਆ ਹੈਗਾ, ਪਰ ਲੇਕਿਨ ਉਹਨਾਂ ਨੇ ਫਿਰ ਵੀ ਗੈਰ ਕਾਨੂੰਨੀ ਫਿਰ ਵੀ ਉਹਨਾਂ ਨੇ ਗੈਰ ਕਾਨੂੰਨੀ ਅਧਿਕਾਰਾਂ ਨੂੰ, ਜਿਹੜਾ ਆਪਣੇ ਅਧਿਕਾਰਾਂ ਨੂੰ ਗੈਰ ਕਾਨੂੰਨੀ ਤੌਰ ਤੇ ਵਰਤਿਆ ਔਰ ਬੀਬੀਐਮਬੀ ਨੂੰ ਉਹ ਮਜਬੂਰ ਕਰ ਰਹੇ ਨੇਗੇ ਕਿ ਪਾਣੀ ਛੱਡਿਆ ਜਾਵੇ, ਪਰ ਲੇਕਿਨ ਅਜਿਹਾ ਨਹੀਂ ਹੋਊਗਾ। ਅੱਜ ਹੀ ਮੈਨੂੰ ਪਤਾ ਲੱਗਿਆ ਕਿ ਤੁਰੰਤ ਉਹਨਾਂ ਨੇ ਸਾਡੇ ਜਿਹੜੇ ਇੰਜੀਨੀਅਰ ਸੀ, ਕਿਉਂਕਿ ਸੱਠ ਚਾਲੀ ਦੀ ਰੇਸ਼ੋ ਦੇ ਅੰਦਰ ਬੀਬੀਐਮਬੀ ਦੇ ਅੰਦਰ EMPLOYEE ਜਿਹੜੇ ਨੇ ਉਹ ਪੰਜਾਬ ਦੇ ਨੇਗੇ, ਸੱਠ ਪ੍ਰਤੀਸ਼ਤ ਦੀ ਹਿੱਸਾ ਜਿਹੜਾ ਉਹ ਪੰਜਾਬ ਦਾ ਹੈਗਾ, ਸੱਠ ਫੀਸਦੀ ਜਿਹੜਾ ਹਿੱਸਾ ਹੈਗਾ, ਸੱਠ ਫੀਸਦੀ ਹਿੱਸਾ ਜਿਹੜਾ ਹੈਗਾ ਉਹ ਪੰਜਾਬ ਦਾ ਬਣਦਾ ਹੈਗਾ। ਸੋ ਕਿਤੇ ਨਾ ਕਿਤੇ ਮੈਂ ਸਮਝਦਾਗਾ ਉਹਦੇ ਅੰਦਰ ਵੀ ਅੱਜ ਇੱਥੋਂ ਪਤਾ ਲੱਗਦਾਗਾ ਕਿ ਭਾਰਤੀ ਜਨਤਾ ਪਾਰਟੀ ਕਿੰਨੀ ਡਿਕਟੇਟਰਸ਼ਿਪ ਤੇ ਉਤਰੀ ਹੋਈ ਆ, ਕਿੰਨੀ ਤਾਨਾਸ਼ਾਹੀ ਤੇ ਉਤਰੀ ਹੋਈ ਆ। ਦੇਸ਼ ਦਾ ਹੁਕਮਰਾਨ ਮੋਦੀ ਸਾਹਿਬ, ਹਰਿਆਣਾ ਦੇ ਚੀਫ ਮਿਨਿਸਟਰ ਸੁਨੀਲ ਜਾਖੜ ਜੀ, ਰਵਨੀਤ ਬਿੱਟੂ ਜੀ, ਕਿਸ ਤਰ੍ਹਾਂ ਉਹ ਮੈਂ ਸਮਝਦਾ ਅੱਜ ਡਿਕਟੇਟਰ ਬਣੇ ਹੋਏ ਨੇਗੇ। ਅੱਜ ਉਹ ਡਿਕਟੇਟਰਸ਼ਿਪ ਦਾ ਸਬੂਤ ਦੇ ਰਹੇ ਨੇਗੇ ਕਿ ਸਾਨੂੰ ਮਾਰਨ ਦਾ ਯਤਨ ਕਰ ਰਹੇ ਨੇਗੇ, ਪੰਜਾਬੀਅਤ ਨੂੰ ਮਾਰਨ ਦਾ ਯਤਨ ਕਰ ਰਹੇ ਨੇਗੇ, ਪੰਜਾਬ ਨੂੰ ਮਾਰਨ ਦਾ ਯਤਨ ਕਰ ਰਹੇ ਨੇਗੇ। ਪੰਜਾਬ ਇੱਕ ਦੇਸ਼ ਦਾ ਉਹ ਸੂਬਾ ਗਾ ਜਿਹੜਾ ਮੈਂ ਸਮਝਦਾ ਜਿਹਨੇ ਦੇਸ਼ ਦੀ ਦੇਸ਼ ਨੂੰ ਆਜ਼ਾਦ ਕਰਵਾਉਣ ਦੇ ਲਈ ਅਥਾਹ ਕੁਰਬਾਨੀਆਂ ਕੀਤੀਆਂ ਨੇ। ਦੇਸ਼ ਨੂੰ ਆਜ਼ਾਦ ਕਰਵਾਉਣ ਲਈ ਲੱਖਾਂ ਹੀ ਪੰਜਾਬੀ ਜਿਹੜੇ ਨੇਗੇ ਉਹ ਕੁਰਬਾਨ ਹੋਏ ਨੇਗੇ। ਸੋ ਉਸ ਦੇ ਉਸ ਸੂਬੇ ਦੇ ਨਾਲ ਮੈਂ ਸਮਝਦਾ ਧੋਖਾ ਕਰਨਾ ਬਿਲਕੁਲ ਵੀ ਕਿਸੇ ਵੀ ਰੂਪ ਵਿੱਚ ਵਾਜਬ ਨਹੀਂ ਹੈਗਾ।
ਚੀਮਾ ਸਾਹਿਬ, ਰਵਨੀਤ ਬਿੱਟੂ ਕਹਿ ਰਹੇ ਨੇ, ਕਹਿੰਦੇ ਜਿਹੜੀ ਮੀਟਿੰਗ ਹੋਈ ਹੈ ਉਸ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਜਾਂ ਜਿਹੜੀ ਪੰਜਾਬ ਦੀ ਟੀਮ ਗਈ ਸੀ, ਉੱਥੇ ਚੁੱਪ ਰਹੀ ਹੈ। ਇਹ ਸਿਰਫ ਮਗਰਮੱਛੀ ਆਂਸੂ ਬਹਾ ਰਹੇ ਨੇ ਪੰਜਾਬ ਲਈ, ਸਟੈਂਡ ਕਲੀਅਰ ਨਹੀਂ ਕਰ ਰਹੇ।
ਮੈਂ ਸਮਝਦਾ ਇੱਥੋਂ ਵੱਡਾ ਕੋਈ ਝੂਠ ਨਹੀਂ ਹੋ ਸਕਦਾ, ਇਸ ਤੋਂ ਵੱਡਾ ਕੋਈ ਝੂਠ ਨਹੀਂ ਹੋ ਸਕਦਾ ਕਿ ਉਹ ਕਿੱਡਾ ਵੱਡਾ ਕੁਫਰ ਤੋਲ ਰਹੇ ਨੇ, ਕਿੱਡਾ ਵੱਡਾ ਝੂਠ ਬੋਲ ਰਹੇ ਨੇਗੇ। ਇਸੇ ਗੱਲ ਕਰਕੇ ਅਸੀਂ ਇਸੇ ਗੱਲ ਕਰਕੇ ਅਸੀਂ ਡਾਕੂਮੈਂਟਰੀ ਐਵੀਡੈਂਸ ਕੀਤਾ ਸੀਗਾ। ਉਹ ਭੁੱਲ ਗਏ, ਸਾਨੂੰ ਵੀ ਪਤਾ ਸੀਗਾ ਕਿ ਰਵਨੀਤ ਬਿੱਟੂ ਜਿਹੜਾ ਉਹ ਬੜਾ ਝੂਠ ਬੋਲਣ ਦਾ ਮਾਹਰ ਆ, ਉਹ ਬੜਾ ਰੰਗ ਬਦਲਦਾਗਾ, ਬੜਾ ਮੈਂ ਸਮਝਦਾ ਸਲੇਡੇ ਦੀ ਤਰ੍ਹਾਂ ਰੰਗ ਬਦਲਦਾ, ਕਦੇ ਕਦੇ ਉਹ ਗਿਰਗਟ ਦੀ ਤਰ੍ਹਾਂ ਰੰਗ ਬਦਲਦਾ, ਕਦੇ ਕਦੇ ਉਹ। ਇਸੇ ਗੱਲ ਕਰਕੇ ਅਸੀਂ ਆਪਣਾ ਰਿਟਨ ਦੇ ਅੰਦਰ ਰਿਟਨ ਦੇ ਅੰਦਰ ਆਰਗੂਮੈਂਟ ਜਿਹੜਾ ਉਹ ਕਰਕੇ ਆਏ ਸੀ, ਰਿਟਨ ਦੇ ਵਿੱਚ ਦੇ ਕੇ ਆਏ ਸੀ ਕਿ ਕੱਲ੍ਹ ਨੂੰ ਕਿਤੇ ਭੱਜ ਨਾ ਜਾਣ। ਬਿਲਕੁਲ ਪੰਜਾਬ ਦਾ ਪੱਖ ਜਿਹੜਾ ਅਧਿਕਾਰੀਆਂ ਨੇ ਰੱਖਿਆਗਾ ਔਰ ਰਵਨੀਤ ਬਿੱਟੂ ਝੂਠ ਬੋਲਦਾਗਾ। ਜਦੋਂ ਮਰਜ਼ੀ ਆ ਕੇ, ਜਿੱਥੇ ਮਰਜ਼ੀ ਆ ਕੇ ਸਾਡੇ ਅਧਿਕਾਰੀਆਂ ਨਾਲ ਬਹਿਸ ਕਰਨੀ ਅਧਿਕਾਰੀਆਂ ਨਾਲ ਕਰ ਲੇ, ਸਾਡੇ ਲੀਡਰਾਂ ਨਾਲ ਬਹਿਸ ਕਰਨੀ ਲੀਡਰਾਂ ਨਾਲ ਕਰ ਲੇ। ਪੰਜਾਬ ਦੇ ਲੋਕਾਂ ਨੂੰ ਪਤਾ ਕਿ ਉਹ ਤਾਂ ਸਿਰਫ ਔਰ ਸਿਰਫ ਕੁਰਸੀ ਲੈਣ ਲਈ, ਕਿਉਂਕਿ ਉਹ ਰਾਜਸਥਾਨ ਦਾ ਮੈਂਬਰ ਪਾਰਲੀਮੈਂਟ ਹੈ ਨਾ, ਉਹ ਪੰਜਾਬ ਦਾ ਨਹੀਂ ਹੈਗਾ। ਰਵਨੀਤ ਬਿੱਟੂ ਪੰਜਾਬ ਦਾ ਨਹੀਂ ਹੈਗਾ। ਉਹਨੂੰ ਸਿਆਸੀ ਤੌਰ ਤੇ ਮੈਂ ਸਮਝਦਾ ਉਹਨੇ ਆਪਣੀ ਜ਼ਮੀਨ ਖਤਮ ਕਰ ਚੁੱਕਿਆ, ਉਹ ਤਾਂ ਰਾਜਸਥਾਨ ਦਾ। ਇਸੇ ਗੱਲ ਕਰਕੇ ਉਹ ਭਾਰਤੀ ਜਨਤਾ ਪਾਰਟੀ ਵੱਲੋਂ ਜਿੱਤ ਗਿਆ ਥਾ, ਭਾਰਤੀ ਜਨਤਾ ਪਾਰਟੀ ਦੀ ਬੋਲੂ ਬੋਲੂਗਾ, ਉਹ ਪੰਜਾਬ ਦੀ ਬੋਲੀ ਨਹੀਂ ਬੋਲੂਗਾ।
ਹਰਿਆਣਾ ਬੀਜੇਪੀ ਦੀ ਜਿਹੜੀ ਲੀਡਰਸ਼ਿਪ ਹੈ, ਉਹ ਕਹਿ ਰਹੀ ਹੈ ਕਿ ਜਦੋਂ ਅ, ਹਰਿਆਣਾ ਦੇ ਮੁੱਖ ਮੰਤਰੀ ਦੀ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਟੈਲੀਫੋਨਿਕ ਗੱਲ ਹੋਈ ਹੈ, ਕਹਿੰਦੇ ਉਸ ਸਮਾਂ ਇਹਨਾਂ ਨੇ ਹਾਮੀ ਭਰੀ ਸੀ ਕਿ ਅਸੀਂ ਤੁਹਾਨੂੰ ਐਡੀਸ਼ਨਲ ਪਾਣੀ ਦੇ ਦਿਆਂਗੇ। ਕਹਿੰਦੇ ਹੁਣ ਇਹ ਰਾਜਨੀਤੀ ਦੇ ਚਲਦੇ ਆਪਣੇ ਸਟੈਂਡ ਤੋਂ ਪਿੱਛੇ ਹਟ ਰਹੇ ਨੇ।
ਮੈਂ ਬਾਰ-ਬਾਰ ਸਪਸ਼ਟ ਕਰ ਰਿਹਾ ਕਿ ਜਿੰਨਾ ਪਾਣੀ ਹਰਿਆਣਾ ਨੂੰ ਅਲੋਟਡ ਸੀ ਉਹਨਾਂ ਨੇ ਲੈ ਲਿਆ ਜਾਂ ਨਹੀਂ ਲੈ ਲਿਆ। ਪਹਿਲਾਂ ਤਾਂ ਹਰਿਆਣਾ ਸਟੇਟ ਬੀਬੀਐਮ ਇਹ ਸਪਸ਼ਟ ਕਰੇ ਕਿ ਲੈ ਲਿਆ ਕਿ ਨਹੀਂ ਲੈ ਲਿਆ। ਜਾਖੜ ਸਾਹਿਬ ਸਪਸ਼ਟ ਕਰਨ, ਬਿੱਟੂ ਜੀ ਸਪਸ਼ਟ ਕਰਨ ਕਿ ਉਹਨਾਂ ਨੇ ਇੱਕ ਸੌ ਤਿੰਨ ਫੀਸਦੀ ਪਾਣੀ ਦੀ ਵਰਤੋਂ ਕਰ ਲਈ ਕਿ ਨਹੀਂ ਕਰ ਲਈ। ਜੇ ਉਹਨਾਂ ਨੇ ਕਰ ਲਈ ਤਾਂ ਹੁਣ ਕਿਹੜੇ ਮੂੰਹ ਨਾਲ ਪਾਣੀ ਮੰਗਦੇ ਨੇ? ਇਹ ਸਪਸ਼ਟ ਕਰਨ ਕਿ ਭਾਈ ਤੁਸੀਂ ਕਿਸ ਗੱਲ ਲਈ ਪਾਣੀ ਮੰਗ ਰਹੇ ਹੋ। ਜੇ ਨਹੀਂ ਲਿਆ ਦੱਸ ਦੇਣ, ਦੱਸ ਦੇਣ ਕਿ ਅਸੀਂ ਇੰਨਾ ਪਾਣੀ ਯੂਜ਼ ਨਹੀਂ ਕੀਤਾ ਤਾਂ ਬਿਲਕੁਲ ਅਸੀਂ ਜਿਹੜਾ ਬਣਦਾ ਉਹ ਦੇ ਦਿਆਂਗੇ। ਪਰ ਲੇਕਿਨ ਜਦੋਂ ਉਹਨਾਂ ਨੇ ਆਲਰੇਡੀ ਤਿੰਨ ਫੀਸਦੀ ਵੱਧ ਲੈ ਲਿਆ ਤਾਂ ਹੁਣ ਕਿਹੜੇ ਮੂੰਹ ਨਾਲ ਮੰਗਦੇ ਨੇਗੇ?
ਚੀਮਾ ਸਾਹਿਬ, ਇੱਕ ਸੈਂਟਰ ਜਿਹੜੀ ਸਰਕਾਰ ਹੈ, ਉਹਦੇ ਨਾਲ ਕਿਸਾਨਾਂ ਜਥੇਬੰਦੀਆਂ ਦੀ ਮੀਟਿੰਗ ਹੈ ਚਾਰ ਮਈ ਨੂੰ, ਉਹਦੇ ਤੋਂ ਕੀ ਉਮੀਦ ਰੱਖਦੇ ਹੋ ਤੁਸੀਂ ਉਹਦੇ 'ਚ ਕੋਈ?
ਹੂੰ ਔਰ ਮੈਂ ਤਾਂ ਕਿਸਾਨ ਜਥੇਬੰਦੀਆਂ ਤੋਂ ਇਹੀ ਉਮੀਦ ਰੱਖਦਾਗਾ ਕਿ ਜਿਹੜਾ ਅੱਜ ਪਾਣੀਆਂ ਦੇ ਉੱਤੇ ਵੱਡਾ ਡਾਕਾ ਭਾਰਤੀ ਜਨਤਾ ਪਾਰਟੀ ਮਾਰ ਰਹੀ ਆ ਔਰ ਪੰਜਾਬ ਦੇ ਪਾਣੀਆਂ ਤੇ ਡਾਕਾ ਵੱਜ ਰਿਹਾਗਾ ਔਰ ਪੰਜਾਬ ਦੇ ਖੇਤੀ ਸੈਕਟਰ ਨੂੰ ਖਤਮ ਕਰਨ ਦੇ ਲਈ ਇੱਕ ਵੱਖਰੀ ਚਾਲ ਜਿਹੜੀ ਆ, ਉਹ ਵੱਖਰੀ ਇੱਕ ਸਾਜ਼ਿਸ਼ ਜਿਹੜੀ ਆ, ਉਹ ਭਾਰਤੀ ਜਨਤਾ ਪਾਰਟੀ ਰਚੀ ਆ, ਉਹਦੇ ਖਿਲਾਫ ਵੀ ਖੁੱਲ੍ਹ ਕੇ ਬੋਲਣਗੇ ਔਰ ਉਹਦੇ ਖਿਲਾਫ ਵੀ ਮੈਂ ਸਮਝਦਾ ਗੱਲ ਜਿਹੜੀ ਆ ਉਸ ਮੀਟਿੰਗ 'ਚ ਰੱਖਣਗੇ ਔਰ ਕੇਂਦਰੀ ਨੇਤਾਵਾਂ ਨੂੰ ਮਜਬੂਰ ਕਰਨਗੇ ਕਿ ਪੰਜਾਬ ਦਾ ਪਾਣੀ ਨਾ ਜਾਵੇ, ਕਿਉਂਕਿ ਜੇ ਪਾਣੀ ਨਾ ਰਿਹਾ ਤਾਂ ਕਿਸਾਨ ਤਾਂ ਰਹਿਣਾ ਹੀ ਨਹੀਂ ਹੈਗਾ। ਤਾਂ ਮੈਂ ਸਮਝਦਾ ਅੱਜ ਦੀ ਸਭ ਤੋਂ ਵੱਡੀ ਮੰਗ ਜਿਹੜੀ ਆ ਉਹ ਪਾਣੀਆਂ ਦੀ ਆ। ਇਹਦੇ ਉੱਤੇ ਕਿਸਾਨ ਜਥੇਬੰਦੀਆਂ ਜਿਹੜੀਆਂ ਉਹ ਸਾਡੇ ਨਾਲ ਖੜਨਗੀਆਂ, ਡਟ ਕੇ ਸਾਥ ਦੇਣਗੀਆਂ।
ਚਾਰ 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 ਮਈ ਵਾਲੀ ਮੀਟਿੰਗ 'ਚ ਕਿਸਾਨ ਜਥੇਬੰਦੀਆਂ ਕਹਿ ਰਹੀਆਂ ਕਿ ਪੰਜਾਬ ਸਰਕਾਰ ਸ਼ਾਮਲ ਨਾ ਹੋਵੇ, ਅਸੀਂ ਕੇਂਦਰ ਨਾਲ ਸਿੱਧੀ ਗੱਲ ਕਰਾਂਗੇ।
ਦੇਖੋ, ਜਿਹੜੀਆਂ ਮੰਗਾਂ ਨੇਗੀਆਂ ਉਹ ਕੇਂਦਰ ਨਾਲ ਸੰਬੰਧਿਤ ਨੇਗੀਆਂ। ਜਿੰਨੀਆਂ ਵੀ ਮੰਗਾਂ ਨੇ ਪੰਜਾਬ ਦੇ ਕਿਸਾਨਾਂ ਦੀਆਂ, ਉਹ ਆਲਰੇਡੀ ਬਾਰ-ਬਾਰ ਕਹਿ ਚੁੱਕੇ ਨੇਗੇ ਕਿ ਸਾਡੀਆਂ ਸਾਰੀਆਂ ਮੰਗਾਂ ਕੇਂਦਰ ਸਰਕਾਰ ਨਾਲ ਸੰਬੰਧਿਤ ਨੇਗੀਆਂ। ਤਾਂ ਬਿਲਕੁਲ ਸਾਨੂੰ ਤਾਂ ਕੋਈ ਇਤਰਾਜ਼ ਨਹੀਂ, ਆਪਣੀ ਮੀਟਿੰਗ ਕਰ ਲੈਣ। ਔਰ ਮੈਨੂੰ ਇਹ ਵੀ ਆਸ ਆ ਕਿ ਭਾਰਤੀ ਜਨਤਾ ਪਾਰਟੀ ਇਸ ਵਾਰ ਇਨਸਾਫ ਕਰੂਗੀ, ਉਹ ਮਾਮਲੇ ਨੂੰ ਲਟਕਾਊਗੀ ਨਹੀਂ ਔਰ ਮਾਮਲੇ ਦਾ ਹੱਲ ਕਰਕੇ ਜਾਊਗੀ।
ਚੀਮਾ ਸਾਹਿਬ, ਲਗਾਤਾਰ ਡੈਮ ਦੇ ਵਿੱਚ ਪਾਣੀ ਘਟਿਆ ਹੈਗਾ, ਕਿੰਨਾ ਕੁ ਔਖਾ ਹੋਏਗਾ ਕੋਈ ਝੋਨੇ ਦੇ ਸੀਜ਼ਨ ਦੇ ਵਿੱਚ ਅ, ਫਸਲਾਂ ਦਾ ਪਾਣੀ ਪਹੁੰਚਾਉਣਾ?
ਬਿਲਕੁਲ, ਜਦੋਂ ਡੈਮ 'ਚ ਪਾਣੀ ਘਟ ਰਿਹਾ, ਇਸੇ ਗੱਲ ਕਰਕੇ ਅਸੀਂ ਕਹਿ ਰਹੇ ਹਾਂ ਕਿ ਅਸੀਂ ਆਪਣਾ ਪਾਣੀ, ਅਸੀਂ ਆਪਣੀ ਲਿਆਕਤ ਦੇ ਨਾਲ, ਆਪਣੀ ਸੂਝ-ਬੂਝ ਦੇ ਨਾਲ ਪਾਣੀ ਵਰਤ ਰਹੇ ਹਾਂ। ਸਾਨੂੰ ਪਤਾ ਗਾ ਕਿ ਅੱਗੇ ਮਈ ਤੇ ਜੂਨ ਦਾ ਮਹੀਨਾ ਆਉਣਾਗਾ, ਸੋ ਜਿਹੜਾ ਗਿਆਰਾਂ ਫੀਸਦੀ ਪਾਣੀ ਬਚਦਾਗਾ ਉਹ ਅਸੀਂ ਪੰਜਾਬ ਦੇ ਕਿਸਾਨ ਲਈ ਰੱਖਿਆਗਾ। ਅਸੀਂ ਪਾਣੀ ਦੀ ਜਿਹੜੀ ਵਰਤੋਂ ਆ ਉਹ ਬੜੀ ਸੰਜੀਦਗੀ ਦੇ ਨਾਲ ਕਰ ਰਹੇ ਹਾਂ। ਸਾਨੂੰ ਪਤਾ ਗਾ ਕਿ ਅੱਜ ਪਾਣੀ ਦੀ ਕੀਮਤ ਕਿੰਨੀ ਆ, ਅੱਜ ਬੂੰਦ-ਬੂੰਦ ਦੀ ਕੀਮਤ ਆ ਅੱਜ ਦੇਸ਼ ਦੇ ਅੰਦਰ। ਸੋ ਪਾਣੀ ਜਿਹੜਾ ਉਹ ਲਗਾਤਾਰ ਘਟ ਰਿਹਾ, ਚਾਹੇ ਗਲੇਸ਼ੀਅਰ ਦੀ ਗੱਲ ਕਰੀਏ, ਤਾਂ ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਅਸੀਂ ਆਪਣੇ ਪਾਣੀ ਦੀ ਅੱਛੇ ਤਰੀਕੇ ਨਾਲ, ਬੜੀ ਸੰਜੀਦਗੀ ਨਾਲ ਵਰਤੋਂ ਕਰੀਏ। ਔਰ ਹਰਿਆਣਾ ਨੇ ਮੈਂ ਸਮਝਦਾ ਨਲਾਇਕੀ ਦਿਖਾਈ ਆ, ਉਹਨਾਂ ਨੇ ਗਲਤੀ ਕੀਤੀ ਹੈ, ਇਸ ਗੱਲ ਕਰਕੇ ਭੁਗਤਣਾ ਪੈਂਦਾ। ਇਸ ਕਰਕੇ ਅਸੀਂ ਆਪਣੇ ਕਿਸਾਨਾਂ, ਜਿੰਨਾ ਪਾਣੀ ਡੈਮਾਂ 'ਚ ਘਟ ਰਿਹਾਗਾ, ਇਸੇ ਕਰਕੇ ਅਸੀਂ ਆਪਣਾ ਪਾਣੀ ਰਿਜ਼ਰਵ ਰੱਖਿਆ ਫਾਰ ਫਾਰਮਰਸ।
ਪਾਣੀ ਰੋਕੂਗੇ ਚੀਮਾ ਸਾਹਿਬ?
ਪਾਣੀ ਦੇਣ ਦੀ ਗੱਲ ਕੀਤੀ ਗਈ ਹੈ।